ਸਤਿ ਸ਼੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਸ਼ਹੀਦਾਂ ਦੀ ਧਰਤੀ ਸ਼੍ਰੀ Fatehgarh Sahib ਸ਼ਹੀਦੀ ਜੋੜ ਮੇਲ ਚੱਲ ਰਿਹਾ। ਦੱਸਦੀ ਕਿ ਦੂਰ ਦੁਰਾਡੇ ਤੋਂ ਸੰਗਤ ਆ ਕੇ ਜੋੜ ਮੇਲ ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੀ ਹੈ, ਸਜਦਾ ਕਰਦੀ ਹੈ। ਇੱਕ ਤੁਹਾਨੂੰ ਹੋਰ ਚੀਜ਼ ਅਸੀਂ ਦਿਖਾਉਂਦੇ ਹਾਂ, ਬਹੁਤ ਸਾਰੇ ਨੌਜਵਾਨ ਆ ਕੇ ਸਭਾ ਤੇ, ਹੋਰ ਬਹੁਤ ਸਾਰੇ ਬਾਹਰ ਸਟਾਲ ਵੀ ਲੱਗੇ ਹੁੰਦੇ ਨੇ, ਲੰਗਰ ਵੀ ਕਾਫੀ ਪ੍ਰਕਾਰ ਦੇ ਹੁੰਦੇ ਨੇ ਇੱਥੇ। ਕਾਫੀ ਜਿਹੜੇ ਬਾਹਰ ਵੀ ਲੋਕ ਦੁਕਾਨਦਾਰੀਆਂ ਕਰਦੇ ਨੇ, ਦੁਕਾਨਾਂ ਦੇ ਵਿੱਚੋਂ ਬਹੁਤ ਜਿਹੜਾ ਹੋਰ ਗੰਦਮੰਦ ਖਾਣ ਦੇ ਨਾਲੋਂ ਇੱਕ ਨੌਜਵਾਨਾਂ ਨੇ ਇੱਕ ਵੱਖਰੀ ਪਹਿਲ ਕਦਮੀ ਕੀਤੀ ਆ। ਆਪਣਾ ਜਿਹੜਾ Shardai ਤਿਆਰ ਕਰਨ ਦਾ ਸਾਰਾ ਹੀ ਇਹਨਾਂ ਦੇ ਵੱਲੋਂ ਜਿਹੜਾ ਸਮਾਨ ਹੈ ਨਾਲ ਲਿਆਂਦਾ ਹੋਇਆ, ਤਾਂ ਇਹਨਾਂ ਦੇ ਵੱਲੋਂ ਵਧੀਆ ਜਿਹੜੀਆਂ ਸ਼ੁੱਧ ਚੀਜ਼ਾਂ ਘਰ ਦੀਆਂ ਪਾ ਕੇ Shardai ਤਿਆਰ ਕੀਤੀ ਜਾ ਰਹੀ ਆ। ਇਹ ਵੀ ਇੱਕ ਵੱਖਰੀ ਚੀਜ਼ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇਹ ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਸਾਡੀ ਜੰਗੀ ਯੋਧਿਆਂ ਦੀ, ਸਿੰਘਾਂ ਦੀ ਜਿਹੜੀ ਇੱਕ ਖੁਰਾਕ ਹੈ। Shardai ਦੇ ਵਿੱਚ ਕੀ ਕੀ ਪੈਂਦਾ, ਕਿਸ ਤਰ੍ਹਾਂ ਨਾਲ ਇਹ ਤਿਆਰ ਹੁੰਦੀ ਹੈ ਔਰ ਇਸ ਦੇ ਕੀ ਕੀ ਗੁਣ ਨੇ, ਫਾਇਦੇ ਨੇ। ਤਾਂ ਨੌਜਵਾਨ ਬਹੁਤ ਹੀ ਵਧੀਆ ਲੱਗੇ ਨੇ ਸਾਨੂੰ, ਆਪਣੇ ਪਿੰਡ ਦੇ ਵਿੱਚੋਂ ਹੀ ਇਹ ਸਾਰਾ ਕੁਝ ਲਿਆਏ ਨੇ ਤਿਆਰ ਕਰਕੇ, ਕਿਉਂਕਿ ਜਿਹੜਾ ਅਸੀਂ ਦੁਕਾਨਾਂ ਤੇ ਹੋਰ ਨਿੱਕ ਸੁੱਕ ਖਾਂਦੇ ਰਹਿੰਦੇ ਹਾਂ, ਬਾਹਰ ਸਟਾਲ ਲੱਗਿਆ ਹੁੰਦਾ, ਇੱਕ ਤਾਂ ਉਹਦੇ ਵਿੱਚ ਗੰਦਮੰਦ ਗੰਦੀਆਂ ਚੀਜ਼ਾਂ, ਗੰਦੇ ਤੇਲ ਜਿਹੜੀਆਂ ਦੁਕਾਨਦਾਰ ਚੀਜ਼ਾਂ ਲੈ ਕੇ ਬੈਠੇ ਹੁੰਦੇ ਨੇ। ਇੱਕ ਇਹਨਾਂ ਵੀਰਾਂ ਨੇ ਵੱਲੋਂ ਇਹ ਜਿਹੜੀ Shardai ਆ ਉਹ ਆਪ ਤਿਆਰ ਕੀਤੀ ਜਾ ਰਹੀ ਆ। ਦੇਖਿਆ ਸੀ ਵੀਰ ਨਾਲ ਜਾਪ ਵੀ ਕਰ ਰਿਹਾ ਸੀ ਬਾਣੀ ਦਾ, ਨਾਲ ਨੌਜਵਾਨ ਮੁੰਡੇ ਜਿਹੜੇ ਹੋਰ ਵੀ ਖੜੇ ਨੇ। ਸੋ ਕਰਦੇ ਆ ਵੀਰ ਨਾਲ ਗੱਲਬਾਤ। ਵੀਰੇ, ਕਿਸ ਤਰ੍ਹਾਂ ਦੇ ਨਾਲ ਤੁਸੀਂ ਇਸ ਨੂੰ ਤਿਆਰ ਕਰਦੇ ਹੋ, ਕਿਹੜੀਆਂ ਕਿਹੜੀਆਂ ਚੀਜ਼ਾਂ ਇਹਦੇ ਵਿੱਚ ਪੈਂਦੀਆਂ ਨੇ?
ਇਹ ਭਾਜੀ ਜਿੱਦਾਂ ਇਲਾਇਚੀਆਂ, ਕਾਲੀਆਂ ਮਿਰਚਾਂ, ਸੌਂਫ ਅਤੇ ਖਾਸ ਖਾਸ ਬਦਾਮ, ਮਗਜ਼ ਅਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿੱਦਾਂ ਗੁਲਾਬ ਦੀਆਂ ਪੱਤੀਆਂ ਹੋ ਗਈਆਂ, ਇਹ ਸਾਰਾ ਕੁਝ ਪੈ ਕੇ ਮਿਕਸ ਹੋ ਕੇ ਫਿਰ ਬਣੂਗੀਆਂ।
ਬਿਲਕੁਲ ਠੀਕ ਹੈ ਜੀ।
ਹਾਂਜੀ।
ਤੇ ਇਹ ਤੁਸੀਂ ਪਿੰਡ ਦੇ ਵਿੱਚੋਂ ਆਏ ਹੋ, ਸਾਰੇ ਜਣੇ ਦੇਖਿਆ ਸੀ ਵੀਰ ਇੱਥੇ, ਮਤਲਬ ਪਿੰਡ ਤੋਂ ਹੀ ਇਹ ਸਾਰਾ ਕੁਝ ਲੈ ਕੇ ਆਏ ਹੋ ਤੁਸੀਂ, ਤੇ ਫਿਰ ਇਹਨੂੰ ਦਿਨ ਦੇ ਵਿੱਚ ਕਿੰਨੀ ਵਾਰੀ ਬਣਾਉਂਦੇ ਹੋ ਜਾਂ ਕੀ ਤਿਆਰ ਕਰਨ ਦੀ ਜਿਹੜੀ ਵਿਧੀ ਵਿਧਾਨ ਆ ਉਹ ਕਿਸ ਤਰ੍ਹਾਂ ਹੈ ਜੀ?
ਇਹ ਦੇਖੋ ਜੀ, ਆਪਾਂ ਪਿੰਡ ਤੋਂ ਸਮਾਨ ਲੈ ਕੇ ਆਏ ਸੀ ਉੱਦਾਂ ਤਾਂ ਇੱਥੇ ਆਪਾਂ ਜਿੱਦਾਂ ਕਿ ਜਦੋਂ ਕੋਈ ਟਾਈਮ ਲੱਗੇ ਉਸ ਹਿਸਾਬ ਨਾਲ ਬਣਾ ਲਈਦਾ, ਕਈ ਵਾਰੀ ਸਵੇਰੇ, ਕਈ ਵਾਰੀ ਸ਼ਾਮੀ, ਦੋ ਟਾਈਮ ਬਣਾ ਲਈਦਾ ਅਤੇ ਇਹੋ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤਾਂ ਹੋਰ ਦੇਖਿਆ ਨੌਜਵਾਨ ਹੋਰ ਵੀ, ਜਿਵੇਂ ਸ਼ਹੀਦਾਂ ਦੀ ਇਹ ਧਰਤੀ ਹੈ, ਕਿਉਂਕਿ ਸਾਡੀ ਖਾਤਰ ਉਹਨਾਂ ਨੇ ਵੱਡੇ ਬਲੀਦਾਨ ਦਿੱਤੇ ਆ, ਸ਼ਹਾਦਤਾਂ ਦਿੱਤੀਆਂ ਨੇ। ਪਿੱਛੇ ਜੇ ਨੌਜਵਾਨਾਂ ਨੇ ਹੋਰੇ ਕਲਚਰ ਅਪਣਾ ਲਿਆ ਸੀਗਾ, ਬਹੁਤ ਸਾਰੇ ਨੌਜਵਾਨਾਂ ਨੂੰ ਸਿੰਘਾਂ ਦੇ ਵੱਲੋਂ ਟੋਕਿਆ ਗਿਆ, ਤੁਹਾਡੇ ਵਰਗੇ ਨੌਜਵਾਨ ਵੀਰ ਜਿਹੜੇ ਸਮਝਦਾਰ ਵੀਰ ਆ ਉਹਨਾਂ ਦੇ ਵੱਲੋਂ ਵੀ ਟੋਕਿਆ ਗਿਆ ਕਿ ਇਹ ਕੋਈ ਮੇਲਾ ਨਹੀਂ ਹੈਗਾ, ਇਹ ਬਹੁਤ ਵੱਡੀ ਧਰਤੀ ਹੈ, ਇੱਥੇ ਬਹੁਤ ਵੱਡੀਆਂ ਵੱਡੀਆਂ ਸ਼ਹਾਦਤਾਂ ਹੋਈਆਂ ਨੇ। ਮਤਲਬ ਨੌਜਵਾਨਾਂ ਨੇ ਪਿੱਛੇ ਜਿਹੇ ਜਿਹੜਾ ਕਲਚਰ ਹੋਰੇ ਗਲਤ ਅਪਣਾ ਲਿਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਭਾਜੀ ਦੇਖੋ, ਸ਼ਹੀਦਾਂ ਦੀ ਧਰਤੀ ਹੈ, ਬਾਕੀ ਸ਼ਹਾਦਤਾਂ ਹੋਈਆਂ ਜਿਹੜੀਆਂ, ਉਹ ਇੱਥੇ ਆ ਕੇ ਸਾਨੂੰ ਕੋਈ ਮਤਲਬ ਗਲਤ ਸ਼ਲਤ ਕੰਮ ਨਹੀਂ ਕਰਨਾ ਚਾਹੀਦਾ, ਇੱਥੇ ਦਰਸ਼ਨ ਕਰਨੇ ਚਾਹੀਦੇ ਚੱਜ ਨਾਲ।
ਬਿਲਕੁਲ, ਇਹਨੂੰ ਜਾਰੀ ਰੱਖੋ। ਹਾਂ,
ਅਤੇ ਬਾਕੀ ਇਹੋ ਸਲਾਹ ਵਾ ਕਿ ਇੱਥੇ ਚੱਜ ਨਾਲ ਰਹੋ ਅਤੇ ਸ਼ਹੀਦਾਂ ਦੀ ਧਰਤੀ ਆ, ਆਰਾਮ ਨਾਲ ਕੋਈ ਆਪਣਾ ਹੂੜ ਮੱਤ ਨਾ ਕਰੇ।
ਬਿਲਕੁਲ ਬਿਲਕੁਲ, ਠੀਕ ਹੈ।
ਹਾਂਜੀ।
ਤਾਂ ਹੋਰ ਵੀ ਵੀਰ ਸਾਡੇ ਨਾਲ ਮੌਜੂਦ ਨੇ। ਵੀਰੇ, ਕੀ ਲੱਗਦਾ ਹੈ ਜਿਹੜੇ ਹੁਣ ਨੌਜਵਾਨ ਨੇ, ਇਸ ਵਾਰੀ ਕਾਫੀ ਜ਼ਿਆਦਾ ਫਰਕ ਪਿਆ ਪਿਛਲੀ ਵਾਰ ਦੇ ਨਾਲੋਂ, ਬਹੁਤ ਸਾਰੇ ਨੌਜਵਾਨਾਂ ਨੂੰ ਜਿਵੇਂ ਟੋਕਿਆ ਵੀ ਆ, ਟੋਕਣ ਦੇ ਨਾਲ ਬਹੁਤ ਫਰਕ ਪਿਆ, ਨੌਜਵਾਨ ਹੁਣ ਉਸ ਰਾਹ ਤੋਂ, ਉਸ ਕਲਚਰ ਤੋਂ ਪਿੱਛੇ ਆਉਣ ਲੱਗ ਪਏ ਨੇ। ਕੀ ਸਮਝਦੇ ਹੋ ਕਿ ਹੋਰ ਨੌਜਵਾਨਾਂ ਨੂੰ ਜਿਹੜੀ ਸਮਝਣ ਦੀ ਲੋੜ ਹੈ, ਇੱਥੇ ਆ ਕੇ ਬਹੁਤ ਸਾਰੀਆਂ ਚੀਜ਼ਾਂ ਧਿਆਨ 'ਚ ਰੱਖਣ ਦੀ ਲੋੜ ਹੈ?
ਹਾਂਜੀ ਭਾਅ ਜੀ, ਸਮਝ ਨੂੰ ਆਪ ਹੀ ਸਮਝਣਾ ਚਾਹੀਦਾ ਹੈ। ਹੁਣ ਸਮਝਾ ਸਮਝਾ ਕੇ ਅਸੀਂ ਸਰਕਾਰ ਵੀ ਵੇਖੋ, ਸਰਕਾਰ ਦੇ ਬੁੱਲੇ ਲਾ ਲਓ ਤੁਸੀਂ। ਹੁਣ ਸਰਕਾਰ ਪਾਣੀ ਦੇ ਆਈ ਨਾ ਰੋਕ ਉਦੋਂ ਨੌਜਵਾਨ ਆਪਣੇ ਗਏ ਸੀ, ਸਰਕਾਰ ਨੇ ਕੁਛ ਨਹੀਂ ਨਾ ਕੀਤਾ।
ਬਿਲਕੁਲ।
ਪਾਣੀ ਸਰਕਾਰ ਆਪਣੀ ਗਈ ਉਦੋਂ, ਮਤਲਬ ਵੀ ਸਰਕਾਰ ਨੇ ਕੁਛ ਨਹੀਂ ਕੀਤਾ।
ਬਿਲਕੁਲ।
ਮੁੜ ਕੇ ਵੋਟਾਂ ਵਾਰੀ ਕਹਿੰਦੇ ਆ ਜਾਓ, ਹੱਥ ਜੋੜਦੇ ਹੈਗੇ ਆਣ ਕੇ, ਮੁੜ ਕੇ ਵੀ ਕਹਿ ਦਿੰਦੇ ਆ ਸਾਨੂੰ ਪਾ ਦਿਓ, ਸਾਨੂੰ ਪਾ ਦਿਓ। ਮੁੜ ਕੇ Punjabi ਗਏ, ਆਪਣੇ Punjabi ਬੜੇ ਉੱਥੇ ਜਾ ਕੇ ਉੱਥੇ ਬੜੇ ਸੀ।
ਬਿਲਕੁਲ। ਹਾਂ, ਸਾਰੇ ਨੌਜਵਾਨ ਵੀਰ ਮੂਹਰੇ ਹੋਏ ਆ।
ਅਤੇ ਬਾਕੀ ਇੰਨੀ ਕੁ ਕਹਿਣਾ ਚਾਹੁੰਦਾ, ਆਪਣਾ ਮੇਲੇ ਆਏ ਜੇ, ਮੇਲਾ ਆਪਣਾ ਚੱਜ ਨਾਲ ਵੇਖੋ, ਐਂ ਹੋਰ ਮੱਤ ਨਾ ਕਰੋ, ਹੋਰ ਮੱਤ ਬਾਬੇ ਰੋਕਦੇ ਆ, ਹੋਰ ਮੱਤ ਨਹੀਂ ਨਜ਼ਾਰੇ।
ਹਾਂ,
Thank you.
ਠੀਕ ਹੈ, ਬਸ ਬਸ ਠੀਕ ਹੈ, ਕੱਟ ਲਾ ਦੇ।